ਹੈਲੋ।
ਹੈਲੋ।
ਕੁਲਵੀਰ ਸਿੰਘ ਮੁਸ਼ਕਾਵਾ ਬੋਲਦੇ ਹੋ? ਤੁਸੀਂ ਕਲਾਕਾਰ ਪ੍ਰੋਵਾਈਡ ਕਰਾ ਦਿੰਦੇ ਹੋ?
ਹਾਂਜੀ ਹਾਂਜੀ, ਮੈਂ ਕਲਾਕਾਰ ਵੀ ਪ੍ਰੋਵਾਈਡ ਕਰਵਾ ਦਿੰਦਾ। ਕੀ ਤੁਸੀਂ ਕੋਈ ਫਿਲਮ ਬਣਾਉਣੀ ਹੈ?
ਉਹ ਅਸੀਂ ਸੀਐਮ ਦਫ਼ਤਰ ਚੋਂ ਬੋਲਦੇ ਹਾਂ, ਅਸੀਂ ਕੋਈ ਫਿਲਮ ਨਹੀਂ ਬਣਾਉਣੀ, ਸਾਨੂੰ ਤਾਂ ਲੇਡੀ ਕਲਾਕਾਰ ਚਾਹੀਦੀ ਆ ਕੋਈ ਵਧੀਆ।
ਅੱਛਾ ਅੱਛਾ, ਮੈਂ ਸਮਝ ਗਿਆ, ਤੁਸੀਂ ਕੋਈ ਸਰਕਾਰੀ ਐਡ ਸ਼ੂਟ ਕਰਨੀ ਆ।
ਉਹ ਨਹੀਂ ਨਹੀਂ, ਅਸੀਂ ਕੋਈ ਐਡ ਸ਼ੂਟ ਨਹੀਂ ਕਰਨੀ। ਤੁਹਾਨੂੰ ਤਾਂ ਪਤਾ ਹੀ ਆ ਵੀ ਪੰਜਾਬ 'ਚ ਹੜ੍ਹ ਆਏ ਹੋਏ ਨੇ। ਉਹ ਜਦੋਂ ਸਾਡੇ ਕੋਈ ਐਮਐਲਏ ਜਾਂ ਮੰਤਰੀ ਸਾਹਿਬ ਜਾਂ ਸੀਐਮ ਸਾਹਿਬ ਬਾਹਰ ਜਾਂਦੇ ਨੇ ਤਾਂ ਲੋਕ ਉਈਓ ਅਜੂਲ ਫਜ਼ੂਲ ਜਿਹੇ ਸਵਾਲ ਕਰੀ ਜਾਂਦੇ ਨੇ, ਸਾਡੇ ਐਮਐਲਏਆਂ ਨੂੰ ਤੇ ਸੀਐਮ ਸਾਹਿਬ ਨੂੰ ਉਲਝਾ ਲੈਂਦੇ ਨੇ। ਉਹ ਤੁਸੀਂ ਕੋਈ ਸਾਨੂੰ ਇਹੋ ਜਿਹਾ ਕਲਾਕਾਰ ਦਵੋ ਜਿਹੜਾ ਸੀਐਮ ਸਾਹਿਬ ਦੇ ਸਾਹਮਣੇ ਨੈਚੁਰਲ ਐਕਟਿੰਗ ਕਰੇ ਤੇ ਸਕ੍ਰਿਪਟ ਅਸੀਂ ਲਿਖ ਕੇ ਦੇਵਾਂਗੇ।
ਤੁਸੀਂ ਚਿੰਤਾ ਹੀ ਨਾ ਕਰੋ, ਇਹੋ ਜਿਹੀ ਕਲਾਕਾਰ ਦਊਂਗਾ ਨਾ, ਐਕਟਿੰਗ ਦੀ ਤਾਂ ਧੂੜ ਕੱਢ ਦੂ, ਲੋਕ ਤਾੜੀਆਂ ਮਾਰਨਗੇ ਤਾੜੀਆਂ।
ਗਰੀਬ ਇਨਸਾਨ ਲੁੜ ਜਾਈਦਾ, ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ।